ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਤੁਹਾਨੂੰ ਵੀਡੀਓ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਸੂਟ ਦਿਖਣਗੇ, ਇਹਨਾਂ ਸਾਰਿਆਂ ਦਾ ਪ੍ਰਾਈਸ 850 ਫ੍ਰੀ ਸ਼ਿਪਿੰਗ ਹੈ ਜੀ। ਜਿੰਨੇ ਵੀ ਸੂਟ ਦਿਖਾਵਾਂਗੇ, ਸਾਰਿਆਂ ਦਾ ਜਿਹੜਾ ਪ੍ਰਾਈਸ ਆ 850 ਫ੍ਰੀ ਸ਼ਿਪਿੰਗ ਹੈ ਜੀ। 850 ਫ੍ਰੀ ਸ਼ਿਪਿੰਗ ਜੀ। ਹਾਂਜੀ, ਸ਼ੁਰੂ ਕਰਦੇ ਹਾਂ ਜੀ ਵੀਡੀਓ। ਮੇਰੀ ਵੌਇਸ I think ਤੁਹਾਨੂੰ ਕਲੀਅਰ ਆ ਰਹੀ ਹੋਊਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੇ ਤੁਹਾਨੂੰ ਹਾਂਜੀ, ਦੇਖੋ ਫਸਟ ਸੂਟ ਹੈਗਾ ਜੀ, ਪਿਓਰ ਸ਼ਰਟ ਰਹੂਗੀ। ਟੋਟਲੀ ਫਰੰਟ ਆ ਜਿਹੜਾ ਇਹਦਾ ਹੈਵੀ ਹੈ ਜੀ, ਦੇਖੋ। ਪਿਓਰ ਫੈਂਡੀ ਦੀ ਸ਼ਰਟ ਰਹੂਗੀ, ਡਬਲ ਟੋਨ ਵਾਲੀ ਫੈਂਡੀ ਹੈ ਜਿਹੜੀ। ਸ਼ਰਟ ਦੇਖੋ ਕਿੰਨੀ ਪਿਆਰੀ ਹੈ ਜੀ। ਇਹ ਵਰਕ ਸਾਰਾ ਇਹਦੇ ਫਰੰਟ ਤੇ ਵਰਕ ਹੈ ਜੀ, ਦੇਖੋ। ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਕਿੰਨਾ ਵੀ ਰੱਖ ਸਕਦੇ ਹੋ।
ਤੇ ਪਿਓਰ ਸਿਲਕ, ਸਾਟਨ ਸਿਲਕ ਦੀ ਇਹਦੀ ਜਿਹੜੀ ਬਾਟਮ ਹੋਏਗੀ ਤੇ ਚਨੂਨ ਦਾ ਇਹਦੇ ਨਾਲ ਬਹੁਤ ਹੀ ਪਿਆਰਾ ਦੁਪੱਟਾ ਹੋਊਗਾ ਜੀ। ਦੁਪੱਟਾ ਦੇਖੋ, ਬਹੁਤ ਹੀ ਪਿਆਰਾ ਦੁਪੱਟਾ, ਪਿਓਰ ਫੈਂਡੀ ਦੀ ਸ਼ਰਟ, ਸਾਟਨ ਦੀ ਬਾਟਮ ਤੇ ਬਹੁਤ ਹੀ ਪਿਆਰਾ ਦੁਪੱਟਾ, ਕੱਟ ਵਰਕ ਵਿਦ ਅੰਬੀਆਂ ਬਣੀਆਂ ਹੋਈਆਂ ਨੇ, ਵਿਸਕੋਸ ਦਾ ਸਾਰਾ। ਆ ਦੇਖੋ, ਸਾਰਾ ਵਰਕ ਹੈ ਜੀ। ਕਲਰ ਇਹਦੇ ਚ ਦਿਖਾ ਦਿੰਨੇ ਆ। ਇਹ ਹੈਗੇ ਜੀ ਫੈਂਡੀ ਦੇ ਸੂਟ। ਕਲਰ ਇਹਦੇ ਚ ਸਾਰੇ ਬਹੁਤ ਪਿਆਰੇ ਨੇ, ਆਪਾਂ ਤੁਹਾਨੂੰ ਕਲਰ ਦਿਖਾਉਣੇ ਆ। ਸਭ ਤੋਂ ਪਹਿਲਾਂ ਆਉਣੇ ਆ ਜੀ ਪਿੰਕ ਕਲਰ ਦੇ ਉੱਪਰ। ਇਹ ਵੀ ਫੈਂਡੀ ਦਾ, ਜਿਹੜਾ ਆਪਾਂ ਤੁਹਾਨੂੰ ਫਸਟ ਸੂਟ ਓਪਨ ਕਰਕੇ ਦਿਖਾਇਆ, ਉਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ ਜੀ। ਫੈਂਡੀ ਦੀ, ਪਿਓਰ ਫੈਂਡੀ ਦੀ ਜਿਹੜੀ ਹੈ ਸ਼ਰਟ ਹੋਊਗੀ। 850 ਫ੍ਰੀ ਸ਼ਿਪਿੰਗ, ਜਿਨ੍ਹਾਂ ਨੇ ਲਾਈਵ ਦੇ ਵਿੱਚ ਬੁਕਿੰਗ ਕਰਵਾਈ ਜੀ। ਫੋਨ ਨੰਬਰ ਹੈਗਾ ਆਪਣਾ 9815764212। ਆ ਹੈਗਾ ਜੀ ਸੈਕਿੰਡ ਕਲਰ ਫੈਂਡੀ ਦਾ। ਆ ਹੈਗਾ ਜੀ ਲਾਸਟ। ਬਹੁਤ ਹੀ ਸੋਹਣੇ ਕਲਰ ਨੇ ਜੀ ਸਾਰੇ। ਡਬਲ ਟੋਨ ਵਾਲੀ ਫੈਂਡੀ ਹੈ ਜੀ। ਯੈਲੋ ਕਲਰ ਆਪਾਂ ਤੁਹਾਨੂੰ ਦਿਖਾਤਾ। ਸ਼ਰਟ ਫੈਂਡੀ ਦੀ, ਪਿਓਰ ਫੈਂਡੀ ਦੀ, ਬਾਟਮ ਸਾਟਨ ਸਿਲਕ, ਚਨੂਨ ਦਾ ਦੁਪੱਟਾ ਬਹੁਤ ਹੀ ਪਿਆਰਾ ਵਿਦ ਵਰਕ। ਅੱਜ ਦੀ ਲਾਈਵ ਦੇ ਵਿੱਚ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰਿਆਂ ਦਾ ਪ੍ਰਾਈਸ 850 ਫ੍ਰੀ ਸ਼ਿਪਿੰਗ ਹੈ ਜੀ। ਬਟ ਜਿਨ੍ਹਾਂ ਨੇ ਲਾਈਵ ਦੇ ਵਿੱਚ ਬੁਕਿੰਗ ਕਰਵਾਈ, ਤੁਹਾਡੇ ਘਰ ਕੋਈ ਵੀ ਫੰਕਸ਼ਨ ਆ ਰਿਹਾ, ਤੁਸੀਂ ਇਹ ਸੂਟ ਬਾਏ ਕਰ ਸਕਦੇ ਹੋ। ਬਹੁਤ ਕੋਸਟਲੀ ਸੂਟ ਨੇ, ਲਾਈਵ ਦੇ ਵਿੱਚ ਤੁਹਾਨੂੰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲ ਰਹੇ ਨੇ ਜੀ। ਨੈਕਸਟ ਹੈਗਾ, ਜਿਨ੍ਹਾਂ ਨੂੰ ਬਹੁਤ ਹੀ ਸੋਬਰ ਜਿਹੀ ਚੀਜ਼ ਚਾਹੀਦੀ ਹੈ, ਪਿਓਰ ਬਰਬਰੀ ਦਾ ਸੂਟ ਰਹੂਗਾ, ਜਿਹੜਾ ਕਿ 5-600 ਆਰਾਮ ਨਾਲ ਮਿਲਦਾ। ਪਿਓਰ ਬਰਬਰੀ, 101% ਪਿਓਰ ਬਰਬਰੀ। ਜਿਨ੍ਹਾਂ ਨੂੰ ਬਹੁਤ ਸੋਬਰ ਜਿਹੀ ਚੀਜ਼ ਚਾਹੀਦੀ ਹੈ, ਬਹੁਤ ਲਾਈਟ ਵਰਕ ਚਾਹੀਦਾ ਆਪਣੀ ਦਾਦੀਆਂ ਨਾਨੀਆਂ ਵਾਸਤੇ ਜਾਂ ਆਪਣੀ ਮਦਰਸ ਵਾਸਤੇ, ਪਿਓਰ ਬਰਬਰੀ ਦਾ ਸੂਟ ਰਹੂਗਾ। ਘੇਰੇ ਤੇ ਵਰਕ ਰਹੂਗਾ ਜੀ, ਪਲੱਸ ਬਾਹਾਂ ਤੇ ਵਰਕ ਰਹੂਗਾ, ਸੇਮ ਵਰਕ। ਦੇਖੋ ਜੀ, ਪਿਓਰ 101% ਪਿਓਰ ਬਰਬਰੀ ਦਾ ਸੂਟ।
ਜੇ ਤੁਸੀਂ ਇਹ ਵਾਲਾ ਸੂਟ ਜੀ ਖੁਦ ਮੈਨੂੰ ਵੀ ਕਹਿੰਦੇ ਹੋ ਕਿ ਤੁਸੀਂ ਰੈਡੀ ਕਰਵਾ ਕੇ ਦੇ ਦਿਓ ਸਾਨੂੰ ਪਿਓਰ ਬਰਬਰੀ ਦੇ ਉੱਪਰ ਇਹ ਵਾਲਾ ਸੂਟ, ਇਹ ਵਾਲਾ ਡਿਜ਼ਾਈਨ, ਤਾਂ ਘੱਟੋ ਘੱਟ ਆਪਾਂ ਤੁਹਾਨੂੰ 1200 ਦੇ ਵਿੱਚ ਤਿਆਰ ਕਰਵਾ ਕੇ ਦੇਵਾਂਗੇ, ਕਿਉਂਕਿ ਜੀ ਇਹ ਆਪਣੇ ਕੋਲੇ ਕੁਆਂਟੀਟੀ ਰੈਡੀ ਕਰਵਾਈ ਹੁੰਦੀ ਹੈ। ਇਸ ਲਈ ਤੁਹਾਨੂੰ ਵਿਦ ਦੁਪੱਟਾ ਬਰਬਰੀ the suit with embroidery ਮਿਲ ਰਿਹਾ 850 ਫ੍ਰੀ ਸ਼ਿਪਿੰਗ। ਬਟ ਜਿਹੜੇ ਲਾਈਵ ਦੇ ਵਿੱਚ ਬੁਕਿੰਗ ਕਰਨਗੇ ਉਹਨਾਂ ਲਈ ਇੰਨਾ ਜ਼ਿਆਦਾ ਸੋਹਣਾ ਕੱਪੜਾ ਜੀ ਇਹ, ਇੰਨਾ ਜ਼ਿਆਦਾ ਸੋਹਣਾ। ਇਹ ਕਾਟਨ ਬਰਬਰੀ ਹੈ, ਬਹੁਤ ਹੀ ਸੁਪਰ ਫਾਈਨ ਕੱਪੜਾ, ਬਹੁਤ ਹੀ ਸੋਹਣਾ। ਤੇ ਇੱਕ ਤਾਂ ਇਹ ਆ ਗਿਆ ਜੀ ਇਹਦਾ ਆਹ ਵਾਲਾ ਕਲਰ। ਨੈਕਸਟ ਆ ਗਿਆ ਜੀ, ਇਹਦਾ ਘੇਰਾ ਵੀ ਕਾਫੀ ਹੈ ਜੀ, ਆਰਾਮ ਨਾਲ ਤੁਸੀਂ ਇਹਦਾ ਘੇਰਾ ਰੱਖ ਸਕਦੇ ਹੋ। ਆਲ ਓਵਰ ਪਿਓਰ ਬਰਬਰੀ ਕਾਟਨ ਦਾ ਸੂਟ ਪਲੇਨ ਹੈ, ਘੇਰੇ ਦੇ ਉੱਪਰ ਵਰਕ ਹੈ ਜੀ। 22, 23, 24 ਆਲ ਓਵਰ 5 ਮੀਟਰ ਕੱਟ, ਇੱਥੇ ਤੱਕ ਤੁਸੀਂ ਆਪਣਾ ਘੇਰਾ ਰੱਖ ਸਕਦੇ ਹੋ। ਕਾਫੀ ਦੇਖੋ ਘੇਰਾ ਆਪਾਂ ਰੈਡੀ ਕਰਵਾਇਆ ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਜਿਨ੍ਹਾਂ ਨੇ ਲਾਈਵ 'ਚ ਬੁਕਿੰਗ ਕਰਵਾਈ ਸਿਰਫ ਉਹਨਾਂ ਨੂੰ 850 ਫ੍ਰੀ ਸ਼ਿਪਿੰਗ ਮਿਲੂਗਾ। ਇਸ ਤੋਂ ਬਾਅਦ ਇਹਦਾ ਰੇਟ ਇਹ ਨਹੀਂ ਮਿਲਣਾ, ਰੇਟ ਹਾਈ ਹੋਊਗਾ। ਦੇਖੋ ਜੀ, ਪਿਓਰ ਕਾਟਨ ਬਰਬਰੀ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸੀਜ਼ਨ ਹੈ ਉਹ ਕਾਟਨ ਦੇ ਸੂਟਾਂ ਦਾ ਆ ਗਿਆ, ਗਰਮੀ ਸਟਾਰਟ ਹੈ ਜੀ। ਸੋ ਡੈਫੀਨੇਟਲੀ ਇਹ ਸੂਟ ਤੁਸੀਂ ਆਪਣੀ ਮਦਰਸ ਲਈ, ਮਦਰ ਇਨ ਲਾਅ, ਦਾਦੀਆਂ ਨਾਨੀਆਂ ਲਈ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਹੀ ਲਾਈਟ ਜਿਹਾ ਵਰਕ ਆ, ਜਿਨ੍ਹਾਂ ਨੂੰ ਜ਼ਿਆਦਾ ਵਰਕ ਨਹੀਂ ਪਸੰਦ ਉਹਨਾਂ ਲਈ ਇਹ ਬੈਸਟ ਆਪਸ਼ਨ ਹੈ ਜੀ। ਨੈਕਸਟ ਹੈਗਾ ਜੀ ਇਹਦੇ ਵਿੱਚ ਲਵੈਂਡਰ ਕਲਰ। ਕੱਪੜੇ ਦੀ ਕੋਈ ਵੀ ਕੰਪਲੇਨ ਨਹੀਂ ਹੈਗੀ, 1% ਵੀ ਕੰਪਲੇਨ ਨਹੀਂ ਹੈਗੀ ਕੱਪੜੇ ਦੀ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ। ਜਿਹੜਾ ਲਾਈਵ ਦੇ ਵਿੱਚ ਸਿਲੈਕਟ ਕਰੂਗਾ ਉਹਨੂੰ ਮਿਲੂਗਾ ਜੀ 850 ਫ੍ਰੀ ਸ਼ਿਪਿੰਗ। ਬਹੁਤ ਹੀ ਸੋਹਣਾ ਸੂਟ ਹੈ ਜੀ, ਬਰਬਰੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ ਜੀ, ਬਹੁਤ ਹੀ ਸੋਹਣੀ ਆ, ਚੈੱਕ ਬਰਬਰੀ ਆ, ਬਿਲਕੁਲ ਜਿਹੜੀ ਪਿਓਰ ਵਾਲੀ ਕਾਟਨ ਬਰਬਰੀ ਆ ਉਹਦੇ ਉੱਪਰ ਰੈਡੀ ਕਰਵਾਇਆ ਜੀ ਆਪਾਂ, ਕਿਸੇ ਆਮ ਦੇ ਉੱਪਰ ਰੈਡੀ ਨਹੀਂ ਕਰਵਾਇਆ। ਇਹਦੇ ਵਿੱਚ ਹੈਗੇ ਨੇ ਜੀ ਆਪਣੇ ਕੋਲ ਇੱਕ ਕਲਰ, ਦੋ ਕਲਰ, ਤਿੰਨ ਕਲਰ। ਆਉਣ ਵਾਲੇ ਸੀਜ਼ਨ ਲਈ ਬਹੁਤ ਹੀ ਵਧੀਆ ਚੀਜ਼ ਹੈ ਜੀ ਇਹ, ਬਹੁਤ ਹੀ ਸੋਹਣੇ ਸੂਟ ਨੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤੁਸੀਂ ਉਹਦੀ ਜਲਦੀ ਜਲਦੀ ਬੁਕਿੰਗ ਕਰਵਾਓ। ਧੰਨਵਾਦ ਜੀ।